ਮੱਕੀ ਦੀ ਗਰੋਥ ਵਾਸਤੇ ਦੋਸਤੋ ਹਰ ਇੱਕ ਕਿਸਾਨ ਵੀਰ ਵੱਖੋ ਵੱਖਰੀਆਂ ਦਵਾਈਆਂ ਵਰਤ ਰਿਹਾ ਹੈਗਾ, ਪਰ ਆਪਾਂ ਤੁਹਾਨੂੰ ਅੱਜ ਮੈਗਨੀਸ਼ੀਅਮ ਤੇ ਮੱਕੀ ਨੂੰ ਲੱਗਣ ਵਾਲੇ ਸਾਰੇ ਛੋਟੇ ਤੱਤ, ਇਹ ਦੋ ਚੀਜ਼ਾਂ ਦੱਸਾਂਗੇ। ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਮੈਗਨੀਸ਼ੀਅਮ। ਵਰਤ ਤਾਂ ਇਹ ਹਰੇਕ ਬੰਦਾ ਰਿਹਾ ਹੈ, ਪਰ ਆਹ ਮੈਗਨੀਸ਼ੀਅਮ ਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਹੈਗਾ, ਹਰ ਇੱਕ ਫਸਲ ਤੇ ਇਹ ਹੋ ਜਾਂਦੀ ਹੈ। ਜੇ ਤੁਹਾਡੀ ਮੱਕੀ ਪੀਲੀ ਹੈ, ਤੁਸੀਂ ਤਾਂ ਇਹਨੂੰ ਵਰਤ ਸਕਦੇ ਹੋ, ਜਾਂ ਪਾਣੀ ਦੀ ਦਾਬ ਹੇਠ ਆ ਗਈ, ਜਾਂ ਮੱਕੀ 'ਚ NPK ਦੀ ਮਾਤਰਾ ਘੱਟ ਪਈ ਹੈ, ਉਹਦੀ ਮਾਰ ਬੂਝੇ ਪੀਲੇ ਹੋ ਗਏ, ਜਾਂ ਜਿਵੇਂ ਮੱਕੀ 'ਚ ਇੱਕ ਇੱਕ ਖੁੱਡ ਡਾਊਨ ਜਿਹਾ ਹੈਗਾ, ਤੁਸੀਂ ਤਾਂ ਇਹ ਵਰਤ ਸਕਦੇ ਹੋ। ਇਹ ਮੱਕੀ ਨੂੰ ਦੂਜੇ ਤੀਜੇ ਦਿਨ ਜਮਾ ਕਾਲਾ ਕਰ ਦਿੰਦੀ ਹੈ, ਜਿਹਦੇ ਨਾਲ ਮੱਕੀ ਦੀ ਗਰੋਥ ਵੀ ਹੋਣ ਲੱਗ ਜਾਂਦੀ ਹੈ। ਮੈਗਨੀਜ਼ ਤੇ ਮੈਗਨੀਸ਼ੀਅਮ, ਇਹਨਾਂ ਦੋਨਾਂ 'ਚ ਅੰਤਰ ਹੈ ਭਰਾਵੋ, ਇਹ ਦੋਨੇ ਅਲੱਗ-ਅਲੱਗ ਕੰਮ ਕਰਦੀਆਂ ਨੇ। ਜਦੋਂ ਵੀ ਤੁਸੀਂ ਲੈਣ ਜਾਣਾ ਹੈ, ਤਾਂ ਉਹਨੂੰ ਦੁਕਾਨਦਾਰ ਨੂੰ ਦੱਸ ਕੇ ਦਵਾਈ ਲਿਆਉਣੀ ਹੈ ਵੀ ਸਾਨੂੰ ਕਿਹੜੇ ਕੰਮ ਵਾਸਤੇ ਚਾਹੀਦੀ ਹੈ। ਤੇ ਦੂਜੇ ਨੰਬਰ ਤੇ ਆ ਗਏ, ਜਿੰਨੇ ਵੀ ਆਪਣੀ ਫਸਲ ਨੂੰ ਛੋਟੇ ਤੱਤ ਚਾਹੀਦੇ ਹੁੰਦੇ ਨੇ, MG crop science ਵਾਲਿਆਂ ਦੀ ਦਵਾਈ ਹੈ ਇਹ ਫਿਗੋ। ਇਹਦੇ 'ਚ ਮੈਗਨੀਸ਼ੀਅਮ, ਜ਼ਿੰਕ, ਫਾਸਫੋਰਸ, ਮੈਗਜ਼ੀਨ, ਨਾਈਟ੍ਰੋਜਨ, ਜਿਵੇਂ ਬੰਦੇ ਨੂੰ ਸਾਰੇ ਵਿਟਾਮਿਨ ਚਾਹੀਦੇ ਹੁੰਦੇ ਨੇ, ਇਹ 'ਚ ਸਾਰੇ ਫਸਲ ਨੂੰ ਲੱਗਣ ਵਾਲੇ ਛੋਟੇ ਤੱਤ ਮੌਜੂਦ ਹੁੰਦੇ ਨੇ। ਛੋਟੇ ਤੱਤਾਂ ਦੀ ਅਕਸਰ ਘਾਟ ਮੱਕੀ ਨੂੰ ਆਈ ਜਾਂਦੀ ਹੈ, ਪੀਲਾਪਣ ਆ ਜਾਂਦਾ ਹੈ, ਜਾਂ ਧੱਬੇ ਪੈ ਜਾਂਦੇ ਨੇ, ਜਾਂ ਵਿੱਚ ਮੱਕੀ ਦੇ ਡਾਲ ਛੋਟੇ ਰਹਿ ਜਾਂਦੇ ਨੇ, ਵਿੱਚ ਤਾਂ ਗਰੋਥ ਵਧੀਆ ਕਰ ਜਾਂਦੀ ਹੈ, ਵਿੱਚ ਜਿਵੇਂ ਆਪਾਂ ਬੌਣੇ ਬੂਝੇ ਕਹਿ ਦਿੰਦੇ ਆ, ਉਹਦੇ ਵਾਸਤੇ ਤੁਸੀਂ ਇਹਨੂੰ ਵਰਤ ਸਕਦੇ ਹੋਗੇ। ਨਾਲੇ ਇਹਦੇ ਚ ਵਾਟਰ ਸੋਲਿਊਸ਼ਨ ਫਰਟੀਲਾਈਜ਼ਰ ਹੈ ਇਹ, ਜਿਹਦੇ ਕਰਕੇ ਧੁੱਪ ਤੋਂ ਵੀ ਬਚਤ ਰਹਿ ਜਾਂਦੀ ਹੈ। ਜਿਵੇਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਮੱਕੀ ਤੇ ਉਹਦਾ ਜ਼ਿਆਦਾ ਅਸਰ ਨਹੀਂ ਪੈਂਦਾ। ਬਹੁਤ ਹੀ ਸਸਤੀਆਂ ਦਵਾਈਆਂ ਨੇ ਦੋਨੇ, ਤੁਸੀਂ ਇੱਕ ਵਾਰ ਵਰਤ ਕੇ ਦੇਖਿਓ। ਆਹ ਦੇਖ ਸਕਦੇ ਹੋ ਇਹਨੂੰ, ਫਿਗੋ ਦਵਾਈ ਹੈ, ਇਹਦੀ ਫੋਟੋ ਵੀ ਖਿੱਚ ਲਿਓ ਚਾਹੇ। ਇਹ ਦਵਾਈ ਕੇਰਾਂ ਵਰਤ ਕੇ ਦੇਖਿਓ, ਬਹੁਤ ਹੀ ਟੌਪ ਦੇ ਰਿਜ਼ਲਟ ਨੇ। ਧੰਨਵਾਦ।